ਜੋ ਕਰਫਿਊ ਵਾਲੇ ਹਾਲਾਤ ਪੰਜਾਬ ਦੇ ਵਿੱਚ ਅੱਜ ਬਣੇ ਹੋਏ ਐ ਔਰ ਹੋਰ ਜਿਹੜੇ ਮਹੱਤਵਪੂਰਨ ਮੁੱਦੇ ਅੱਜ ਦੇ ਉਹਨਾਂ ਸਾਰਿਆਂ ਨੂੰ ਲੈ ਕੇ ਤੁਹਾਨੂੰ ਖੇਚਲ ਦਿੱਤੀ ਆ ਮੇਰੇ ਨਾਲ ਸਾਡੇ ਚੀਫ ਸਪੋਕਸਪਰਸਨ ਸਰਦਾਰ ਅਸ਼ਦੀਪ ਸਿੰਘ ਕਲੇਰ ਸਾਹਿਬ ਵੀ ਸ਼ਾਮਲ ਐ ਪਾਰਟੀ ਦੇ ਮੇਰੇ ਸੀਨੀਅਰ ਆਗੂ ਜਿਹੜੇ ਫਰੀਦਕੋਟ ਤੋਂ ਪਾਰਲੀਮੈਂਟ ਦੇ ਚੋਣ ਲੜੇ ਸੀ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਉਹ ਵੀ ਹਾਜ਼ਰ ਹੈ ਸਾਡੇ ਮੀਡੀਆ ਡਾਇਰੈਕਟਰ ਜਗਜੀਤ ਸਿੰਘ ਜੀ ਵੀ ਹਾਜ਼ਰ ਹੈ ਇੱਕ ਤਰ੍ਹਾਂ ਬੜਾ ਅਫਸੋਸ ਹੈ ਕਿ ਅੱਜ ਮੈਂ ਵੀ ਸਵੇਰੇ ਜਲੰਧਰ ਤੋਂ ਚੱਲ ਕੇ ਆਇਆ ਹਾਂ ਸਾਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਰਫਿਊ ਲੱਗਿਆ ਹੁੰਦਾ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਅੱਜ ਸੜਕਾਂ ਦੇ ਉੱਤੇ ਥਾ-ਥਾ ਤੇ ਨਾਕੇ ਅਰ ਮੇਨ ਮਕਸਦ ਹੈ ਕਿ ਜਿਹੜਾ ਕਿਸਾਨਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤੇ ਜਿਹੜਾ ਪ੍ਰੋਗਰਾਮ ਰੱਖਿਆ ਸੀ ਉਹਨੂੰ ਕੁਚਲਣ ਵਾਸਤੇ ਸਰਕਾਰ ਇਸ ਹੱਦ ਤੱਕ ਸਰਗਰਮ ਹੋਈ ਹੈ ਪਹਿਲਾਂ ਤਾਂ ਦਿੱਲੀ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ ਕਿਸਾਨੀ ਦੇ ਨਾਲ ਬੇਇਨਸਾਫੀ ਕਰਨ ਦੀ ਉਹਨਾਂ ਨੂੰ ਜਲੇਲ ਕਰਨ ਦੀ અપਮਾਨਿਤ ਕਰਨ ਦੀ ਉਦੋਂ ਭਗਵੰਤ ਮਾਨ ਜੀ ਪਿੱਛੇ ਰਹਿ ਕੇ ਉਹਨਾਂ ਦਾ ਸਾਥ ਦਿੰਦੇ ਹੁੰਦੇ ਸੀ ਪਰ ਹੁਣ ਮੇਰੇ ਖਿਆਲ ਇਹਨਾਂ ਨੂੰ ਹੁਕਮ ਆ ਗਿਆ ਵੀ ਤੁਸੀਂ ਵੀ ਸਿੱਧੇ ਹੋ ਕੇ ਲੱਗੋ ਤੇ ਪਹਿਲਾਂ ਘਰ ਬਲਾ ਕੇ ਕਿਸਾਨ ਲੀਡਰਾਂ ਨੂੰ ਗੱਲਬਾਤ ਵਾਸਤੇ ਇਹ ਕਦੇ ਨਹੀਂ ਹੁੰਦਾ ਕਈ ਵਾਰੀ ਐਸੋਸੀਏਸ਼ਨ ਤਾਂ ਗੁੱਸੇ ਦੇ ਨਾਲ ਕਿਸੇ ਵੇਲੇ ਬਾਈਕਾਟ ਕਰ ਜਾਂਦੀ ਹੈ ਪਰ ਕਿਉਂਕਿ ਮੁੱਖ ਮੰਤਰੀ ਬੜੀ ਜ਼ਿੰਮੇਵਾਰੀ ਵਾਲੀ ਪੋਜੀਸ਼ਨ ਹੁੰਦੀ ਆ ਇਹ ਪਹਿਲੀ ਵਾਰੀ ਆ ਕਿ ਘਰ ਬੁਲਾ ਕੇ ਤੇ ਮੁੱਖ ਮੰਤਰੀ ਸਾਹਿਬ ਚੜਿਆ ਉਹਨਾਂ ਦਾ ਬਾਈਕਾਟ ਕਰਕੇ ਤੇ ਉੱਥੋਂ ਬਿਨਾ ਉਹਨਾਂ ਦੇ ਮਸਲੇ ਦਾ ਹੱਲ ਕੀਤੇ ਚਲੇ ਗਏ ਆ ਰਸ ਤੋਂ ਬਾਅਦ ਫਿਰ ਜਿਹੜਾ ਗੁੱਸਾ ਉਹਨਾਂ ਨੇ ਜ਼ਾਹਰ ਕੀਤਾ ਇਹ ਮੈਂ ਸਮਝਦਾ ਕਿ ਸਟੇਟ ਜਿਹੜੀ ਸਾਡੀ ਆ ਇਹ ਡਿਕਟੇਟਰਸ਼ਿਪ ਵਾਲੇ ਪਾਸੇ ਜਿਹੜੀ ਆ ਉਹ ਵੱਧ ਰਹੀ ਆ ਕੇ ਘਰਾਂ ਦੇ ਵਿੱਚ ਸੁੱਤੇ ਹੋਏ ਕਿਸਾਨਾਂ ਨੂੰ ਉਹਨਾਂ ਦੇ ਘਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਭੇਜ ਕੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਫੜ ਫੜ ਕੇ ਥਾਣਿਆਂ 'ਚ ਬਿਠਾਇਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਇਹ ਮੈਂ ਸਮਝਦਾ ਕਿ ਲੋਕਤੰਤਰ ਨੂੰ ਖਤਮ ਕਰਨ ਵਾਲਾ ਜਿਹੜਾ ਕੰਮ ਹੈ ਇਹਦੀ ਮੈਂ ਸ਼ਰਮਣੀ ਅਕਾਲੀ ਦਲ ਵੱਲੋਂ ਨਿਖੇਧੀ ਕਰਦਾ ਮੈਨੂੰ ਬੜੀ ਸ਼ਰਮ ਆਉਂਦੀ ਹੈ ਕਿ ਜਿਹੜਾ ਦੇਸ਼ ਦਾ ਆਂਦਾਤਾ ਹੈ ਉਹਦੀ ਤਾਂ ਤੁਸੀਂ ਇਹ ਹਾਲਤ ਕਰ ਰਹੇ ਹੋ ਤੇ ਜਿਸ ਬੰਦੇ ਨੂੰ ਮੁੱਖ ਮੰਤਰੀ ਹੁੰਦਿਆ ਹੋਇਆ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਦਿੱਲੀ ਦੀ ਜੇਲ੍ਹ ਦੇ ਵਿੱਚ ਅਦਾਲਤਾਂ ਨੇ ਕਿੰਨਾ ਲੰਮਾ ਸਮਾਂ ਬੰਦ ਰੱਖਿਆ ਹਲੇ ਕੇਸ ਜਿੱਤੇ ਭ੍ਰਿਸ਼ਟਾਚਾਰ ਦੇ ਸਾਰੇ ਚੱਲ ਰਿਹਾ ਜਿਹਨੂੰ ਦਿੱਲੀ ਦੀ ਜਨਤਾ ਨੇ ਇਨਕਾਰ ਦਿੱਤਾ ਤੁਸੀਂ ਕਿਸਾਨਾਂ ਦੀ ਤੇ ਇਹ ਦੁਰਦਸ਼ਾ ਕਰ ਰਹੇ ਹੋ ਤੇ ਉਹਨੂੰ 에어ਪੋਰਟ ਤੇ 100 ਗੱਡੀਆਂ ਦਾ ਕਾਫਲਾ ਲੈ ਕੇ ਤੇ ਤੁਸੀਂ ਉਹਨੂੰ ਹਿਸ਼ਾਰਪੁਰ ਦੇ ਜੰਗਲਾਂ 'ਚ ਛੱਡ ਕੇ ਆਏ ਹੋ। ਨਾ ਉਹਦਾ ਪੰਜਾਬ ਨਾਲ ਕੋਈ ਲੈਣਾ ਦੇਣਾ, ਨਾ ਉਹਦੇ ਕੋਲੇ ਕੋਈ ਸੰਵਿਧਾਨਿਕ ਅਹੁਦਾ। ਤੇ ਕਰਪਸ਼ਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ। ਤੇ ਉਸ ਵਿਅਕਤੀ ਨੂੰ ਐਂਟਰਟੇਨ ਕਰਨ ਵਾਸਤੇ ਸਾਰੀ ਸਾਡੀ ਸਟੇਟ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਪੱਪਾ ਪਾਰ ਹੋਇਆ ਫਿਰਦਾ। ਆਪ ਮੀਡੀਆ ਵਾਲਿਆਂ ਨੇ ਮੈਨੂੰ ਹੁਣੇ ਉਹ ਕਾਫੜਾ ਦਿਖਾਇਆ ਸੀ 100 ਤੋਂ ਵੱਧ ਗੱਡੀਆਂ ਦਾ ਕਾਫੜਾ ਹੈ ਪੁਲਿਸ ਦੀਆਂ ਗੱਡੀਆਂ ਕੰਦੀਆਂ ਔਰ ਇੱਕ ਪਾਸੇ ਕਿਸਾਨ ਇਨਸਾਫ ਵਾਸਤੇ ਆਪਣੀ ਰਾਜਧਾਨੀ ਆਉਣਾ ਚਾਹੁੰਦਾ ਉਹਨੂੰ ਤੁਸੀਂ ਰਾਜਧਾਨੀ ਨਹੀਂ ਆਉਣ ਦਿੰਦੇ ਪਹਿਲਾਂ ਦਿੱਲੀ ਦੀ ਸਰਕਾਰ ਨੇ ਰਾਜਧਾਨੀ ਕਿਸਾਨਾਂ ਵਾਸਤੇ ਪੱਕੇ ਤੌਰ ਤੇ ਬੰਦ ਕਰੀ ਹੋਈ ਹੈ ਹਾਈਵੇ ਵੀ ਪੱਕੀਆਂ ਰੋਕਾਂ ਲਾ ਕੇ ਬੰਦ ਕੀਤੇ ਹੋਏ ਵੀ ਕਿਸਾਨ ਦਿੱਲੀ ਨਹੀਂ ਜਾ ਸਕਦਾ ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਵੀ ਕਿਸਾਨ ਦਿੱਲੀ ਵੀ ਨਹੀਂ ਜਾ ਸਕਦਾ ਕਿਸਾਨ ਚੰਡੀਗੜ੍ਹ ਵੀ ਨਹੀਂ ਆ ਸਕਦਾ ਤੇ ਕਿਸਾਨ ਕਿੱਥੇ ਜਾਵੇ ਕੋਈ ਵਿਪਾਸਨਾ ਵਾਲੀ ਥਾਂ ਨੂੰ ਵੀ ਦੱਸੋ ਨਾ ਵੀ ਉਹ ਕਿੱਥੇ ਜਾ ਕੇ ਆਪਣੇ ਮਨ ਦੇ ਜਿਹੜੇ ਬਲਵਲੇ ਆ ਉਹ ਕਿੱਥੇ ਰੱਖੇ ਆਪਣਾ ਦੁੱਖ ਕਿਹਦੇ ਨਾਲ ਸਾਂਝਾ ਕਰੇ ਇਸ ਕਰਕੇ ਮੈਂ ਜੋ ਕੁਝ ਅੱਜ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਵਾਦੇ ਤਾਂ ਵੱਡੇ ਵੱਡੇ ਕਰਦੇ ਸੀ ਤੇ ਜਿੰਨਾ ਸੂਬਿਆਂ ਦੀਆਂ ਸਰਕਾਰਾਂ ਨੂੰ ਕੋਈ ਕਿਸਾਨਾਂ ਨਾਲ ਹਮਦਰਦੀ ਸੀ ਰਾਜਸਥਾਨ ਨੇ 150 ਰੁਪਿਆ ਕੁਇੰਟਲ ਬੋਨਸ ਜਿਹੜਾ ਸਟੇਟ ਗਵਰਨਮੈਂਟ ਨੇ ਕਣਕ ਦੇ ਉੱਤੇ ਲਾਦਿਆ ਇੱਕ ਹੋਰ ਵੀ ਸਟੇਟ ਗਵਰਨਮੈਂਟ ਨੇ ਲਾਦਿਆ ਤੇ ਤੁਸੀਂ ਕੀ ਕਰ ਰਹੇ ਹੋ ਕਿ ਘਾਰੇ ਕਿਸਾਨਾਂ ਨੂੰ ਜलील ਕਰ ਰਹੇ ਹੋ ਤੇ ਫਿਰ ਉਹਨਾਂ ਨੂੰ ਜੇਲ੍ਹਾਂ ਚ ਪਾ ਰਹੇ ਹੋ ਗੱਲਾਂ ਤੁਸੀਂ ਵੱਡੇ-ਵੱਡੇ ਕਰਦੇ ਹੁੰਦੇ ਸੀ ਵੀ ਦਿਲ ਦੀ ਦੇ ਵਿੱਚ ਸਾਡੀ ਸਰਕਾਰ ਹੈ ਤੇ ਅਸੀਂ ਐਮਐਸਪੀ ਤੋਂ ਵੱਧ ਪੈਸੇ ਦਿੰਨੇ ਆ ਉਹਨਾਂ ਰਾਜਸਥਾਨ ਵਾਲਿਆਂ ਨੇ ਤਾਂ ਅਨਾਉਂਸ ਕਰ ਦਿੱਤੇ 25 26 ਵਾਸਤੇ 150 ਰੁਪਿਆ ਕਣਕ ਤੇ ਬੋਨਸ ਤੇ ਤੁਸੀਂ ਦੱਸਿਓ ਕਿ ਤੁਸੀਂ ਕਦੋਂ ਦਿਓਗੇ ਤੁਹਾਨੂੰ ਵੀ ਦੇਣਾ ਚਾਹੀਦਾ ਤੁਸੀਂ ਤਾਂ ਜਿਹੜੇ ਪਿਛਲੇ ਕਣਕ ਦੇ ਵੀ ਲੋਕਾਂ ਦਾ ਮਾਵਜਾ ਬੰਦਾ ਸੀ ਜਿਹੜਾ ਨੁਕਸਾਨ ਹੋਇਆ ਕਰਕੇ ਗਰਮੀ ਕਰਕੇ ਤੁਸੀਂ ਤਾਂ ਲੋਕਾਂ ਨੂੰ ਉਹ ਵੀ ਦੇਣ ਤੋਂ ਜਿਹੜੇ ਇਨਕਾਰਿਓ ਔਰ ਦੂਜੀ ਗੱਲ ਹੈ ਕਿ ਪ੍ਰਸ਼ਾਸਨ ਦਾ ਜਿਹੜਾ ਐਸੋਲੇ ਬੁਰਾ ਹਾਲ ਹੋਇਆ ਹੋਇਆ ਲੋਕੀ ਤਸਹੀਲਾਂ ਦੇ ਵਿੱਚ ਕਚਹਿਰੀਆਂ ਦੇ ਵਿੱਚ ਠੱਕੇ ਖਾ ਰਹੇ ਆ ਪਹਿਲਾਂ ਤਸਿਲਦਾਰ ਹੜਤਾਲ ਤੇ ਚਲੇ ਗਏ ਸੀ ਹੁਣ ਬਾਕੀ ਵੀ ਸਟਾਫ ਉਹਨਾਂ ਦੇ ਨਾਲ ਹਮਦਰਦੀ ਦੇ ਵਿੱਚ ਹੜਤਾਲ ਤੇ ਚਲਾ ਗਿਆ ਤੇ ਸੈਕਟਰੀਟ ਤਾਂ ਵੈਸੇ ਹੜਤਾਲ ਹੁੰਦੀ ਐ ਇੱਥੇ ਕੋਈ ਹੁੰਦਾ ਹੀ ਨਹੀਂ ਕਿਸੇ ਨੂੰ ਮਿਲਣ ਵਾਲਾ ਲੋਕਾਂ ਨੂੰ ਤੇ ਪੰਜਾਬ ਦੀ ਜਨਤਾ ਉਹਦੇ ਨਾਲ ਪੂਰੀ ਤਰ੍ਹਾਂ ਸਫਰ ਕਰ ਰਹੀ ਹੈ ਕਿਉਂਕਿ ਇਹ ਜਿਹੜਾ ਰੌਲਾ ਪਿਆ ਕ腐ਸ਼ਨ ਦੇ ਮੁੱਖ ਮੰਤਰੀ ਸਾਹਿਬ ਨੇ ਬੜੇ ਦਮਕ ਜੇ ਮਾਰੇ ਕਿ ਅਸੀਂ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕਰਾਂਗੇ ਪਰ ਕੱਲੇ ਅਫਸਰਾਂ ਦੀ ਕਰਪਸ਼ਨ ਕਿਉਂ ਜਿਹੜੀ ਐਮਐਲਏ ਦੀ ਕਰਪਸ਼ਨ ਪਹਿਲਾਂ ਸਾਹਮਣੇ ਆਈ ਸੀ ਆ ਤਾਜ਼ਾ-ਤਾਜ਼ਾ ਭਵਾਨੀਗੜ੍ਹ ਦੇ ਵਿੱਚ ਇੱਕ ਜਿਹੜਾ ਟਰੱਕ ਯੂਨੀਅਨ ਦੇ ਪ੍ਰਧਾਨ ਵਾਸਤੇ ਜਿਹਨੇ 30 ਲੱਖ ਰੁਪਏ ਦਿੱਤਾ ਸੀ ਆ ਮੈਂ ਦੋ ਦਿਨ ਪਹਿਲਾਂ ਪਟਿਆਲੇ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਇਆ ਅੱਜ ਵੀ ਲੋਕੀ ਸੰਗਰੂਰ ਦੇ ਵਿੱਚ ਜਿਹੜੇ ਆ ਉੱਥੇ ਧੰਨੇ ਮਜਾਰੇ ਕਰ ਰਿਹਾ ਤੇ 30 ਲੱਖ ਰੁਪਇਆ ਇੱਕ ਐਮਐਲਏ ਜਿਹੜੀ ਹੈ ਉਹਦੇ ਕੋਲੋਂ ਲੈ ਚੁੱਕੀ ਸੀ ਉਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਵਾਸਤੇ ਤੇ ਫਿਰ ਦੂਜੇ ਕੋਲੋਂ 55 ਲੱਖ ਲੈ ਕੇ ਤੇ ਉਹਦੇ ਪੈਸੇ ਵਾਪਸ ਕੀਤੇ ਤੇ ਇਸ ਕਰਪਸ਼ਨ ਨੂੰ ਕੌਣ ਠੱਲ ਪਾਊਗਾ ਉਹਨੇ ਸੁਸਾਈਸਾਈਡ ਦੀ ਅਟੈਂਪਟ ਵੀ ਕੀਤੀ ਹੈ ਲਾਈਵ ਹੋ ਕੇ ਕੀਤੀ ਹੈ ਅਸਰ ਤਾਂ ਥੱਲੇ ਪੈਂਦਾ ਹੈ ਜਿਹੜਾ ਅਫਸਰਾਂ ਦੇ ਉੱਤੇ ਅਸੀਂ ਕਰਪਸ਼ਨ ਦੇ ਹੱਕ 'ਚ ਨਹੀਂ ਫੜੋ ਜੇ ਕੋਈ ਪੈਸੇ ਲੈਂਦਾ ਤਾਂ ਪਰ ਜਿਹੜੀ ਤੁਹਾਡੇ ਐਮਐਲਏ ਦੀ ਕ腐ਸ਼ਨ ਹੈ ਪਹਿਲਾਂ ਵਿਜੇ ਸਿੰਘੜਾ ਤੇ ਮੁੱਖ ਮੰਤਰੀ ਜੀ ਕਹਿੰਦੇ ਸੀ ਕਿ ਮੇਰੇ ਕੋਲ ਸਾਰੇ ਸਬੂਤ ਆ ਗਏ ਤੇ ਹੁਣ ਸਬੂਤ ਦੇਣੇ ਕਦੋਂ ਆ ਹੁਣ ਉਹ ਨਾਲ ਤੁਹਾਡੇ ਰੋਜ਼ ਬੈਠੇ ਹੁੰਦੇ ਆ ਮੀਟਿੰਗਾਂ ਦੇ ਵਿੱਚ ਸਟੇਜਾਂ ਦੇ ਉੱਤੇ ਤੇ ਪਹਿਲਾਂ ਤੁਸੀਂ ਬੜਾ ਉਦੋਂ ਡਰਾਮਾ ਕੀਤਾ ਸੀ ਕਿ ਮੈਂ ਕਿਸੇ ਦੀ ਅਸਤੀਫਾ ਲੈ ਲਿਆ ਫਟਾਫਟ ਤੇ ਹੁਣ ਬਾਅਦ ਦੇ ਵਿੱਚ ਉਹ ਸਬੂਤ ਕਿੱਥੇ ਗਏ ਉਹ ਅਦਾਲਤ 'ਚ ਜਾਣੇ ਚਾਹੀਦੇ ਸੀ ਤੇ ਆਪੇ ਥੱਲੇ ਅਫਸਰਾਂ ਨੂੰ ਪੈਸੇ ਚਲਾ ਜਾਂਦਾ ਜਦੋਂ ਉੱਥੇ ਤੁਸੀਂ ਸਮਝੌਤਾ ਕਰ ਲਿਆ ਜਦੋਂ ਅਮਿਤ ਰਤਨ ਨੂੰ ਜਿਹੜਾ ਸ਼ਰਿਆਮ ਫੜਿਆ ਗਿਆ ਤੁਹਾਡੇ ਬਠਿੰਡੇ ਦਾ ਐਮਐਲਏ ਉਦੋਂ ਤੁਸੀਂ ਸਮਝੌਤਾ ਕਰ ਲਿਆ ਉਹਨੂੰ ਪੁੱਛੋ ਦੀ ਭੁਜਾ ਕੇ ਤੇ ਜੇ ਫੌਜਾ ਸਿੰਘ ਸਲਾਰੀ ਦੀ ਕ腐ਸ਼ਨ ਸਾਹਮਣੇ ਆ ਗਈ ਤੁਹਾਡੇ ਮੰਤਰੀ ਦੀ ਤੇ ਉਹਦਾ ਤੁਸੀਂ ਅਸਤੀਫਾ ਲੈ ਕੇ ਸਾਰ ਲਿਆ ਤੇ ਜੇ ਤੁਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਥੱਲੇ ਕਿਸੇ ਨੇ ਹਿੰਮਤ ਹੀ ਨਹੀਂ ਪਾਣੀ ਸੀ ਪੈਸੇ ਲੈਂਦਾ ਤੁਸੀਂ ਰੋਲ ਮਾਡਲ ਤਾਂ ਪੰਜਾਬ ਦੇ ਵਿੱਚ ਸਰਪੰਚਾਂ ਨੂੰ ਸੌਂਚਕਾਉਣ ਵਾਸਤੇ ਕੇਜਰੀਆਲ ਨੂੰ ਲੈ ਕੇ ਆਉਂਦੇ ਹੋ ਜਿਹੜੇ ਤੇ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਕੇਸ ਹੈ ਤੁਸੀਂ ਅੱਜ ਪੰਜਾਬ ਦੇ ਵਿੱਚ ਹੈਲਥ ਦੀ ਅਗਵਾਈ ਕਰਨ ਵਾਸਤੇ ਸਤਿੰਦਰ ਜੈਨ ਨੂੰ ਲੈ ਕੇ ਆ ਰਹੇ ਹੋ ਤੁਸੀਂ ਅੱਜ ਮਨੀਸ਼ ਸੋਧੀਆਂ ਨੂੰ ਲੈ ਕੇ ਤੇ ਪੰਜਾਬ ਦੇ ਸਕੂਲਾਂ ਦੇ ਵਿੱਚ ਹੁਣ ਤੁਸੀਂ ਕਹਿੰਦੇ ਹੋ ਕਿ ਮਹਿਕਮੇ ਇਹ ਚਲਾਉਣਗੇ ਸਾਧਾ ਪਤਾ ਲੱਗਿਆ ਵੰਡੇ ਵੀ ਗਏ ਮਹਿਕਮੀ ਉਹਨਾਂ ਚ ਜੇ ਇਹ ਬੰਦੇ ਜਿਹੜੇ ਐਸਟੈਬਲਿਸ਼ ਨੇ ਪ੍ਰਸ਼ਤਾਚਾਰ ਦਾ ਨਾਮ ਜਿਹਨਾਂ ਦੇਸ਼ ਦੇ ਵਿੱਚ ਮਸ਼ਹੂਰ ਆ ਇੱਕ ਲੋਕੀ ਆ ਕੇ ਤੁਹਾਡੀ ਸਰਕਾਰ ਦੀ ਅਗਵਾਈ ਕਰਨਗੇ ਤੇ ਮੈਂ ਕਹਿੰਨਾ ਕਿ ਤੁਸੀਂ ਤਹਿਸੀਲਦਾਰਾਂ ਨੂੰ ਕੀ ਕਹੋਗੇ ਤੇ ਬਾਕੀ ਦੁਜਿਆਂ ਨੂੰ ਕੀ ਕਹੋਗੇ ਇਹ ਤੁਸੀਂ ਤਾਂ ਇਸ ਤਰ੍ਹਾਂ ਦੇ ਦਮਗਜੇ ਮਾਰਦੇ ਚੰਗੇ ਲੱਗਦੇ ਸੀ ਜੇ ਤੁਸੀਂ ਸਹੀ ਮਹਣਿਆਂ ਦੇ ਵਿੱਚ ਜਿਹੜਾ ਪ੍ਰਸ਼ਤਾਚਾਰ ਜਿਹੜਾ ਤੁਸੀਂ ਆਪਣੇ ਜਿਹੜੇ ਆ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖਿਲਾਫ ਬੋਲਦੇ ਉਹਨਾਂ ਨੂੰ ਤਾਂ ਤੁਸੀਂ 100-100 ਗੱਡੀਆਂ ਦਾ ਕਾਫਲਾ ਲੈ ਕੇ ਤੇ ਸਲੂਟ ਕਰਦੇ ਫਿਰਦੇ ਹੋ ਜਿਨ੍ਹਾਂ ਤੇ ਐਡੇ ਗੰਭੀਰ ਕੇਸ ਜਿਨ੍ਹਾਂ ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ ਹਾਈ ਕੋਰਟ ਦੀਆਂ ਟਿੱਪਣੀਆਂ ਨੇ ਫੈਸਲੇ ਹਾਲੇ ਆਉਣ ਵਾਲੇ ਆ ਐਨੇ ਨਹੀਂ ਦਿਨ ਜੇਲ੍ਹ ਵਿੱਚ ਰਹਿਣਾ ਪਿਆ ਤੇ ਤੁਸੀਂ ਕਰਪਸ਼ਨ ਦੀ ਜਿਹੜੀ ਆ ਉਹ ਕਿਦਾਂ ਗੱਲ ਜਿਹੜੀ ਆ ਉਹ ਕਰ ਸਕਦੇ ਹੋ ਇਸੇ ਤਰ੍ਹਾਂ ਡਰਗਸ ਦਾ ਡਰਗਸ ਦਾ ਵੀ ਉੱਥੇ ਵੀ ਡਰਾਮੇ ਹੋ ਰਹੇ ਆ ਹੁਣ 3 ਸਾਲਾਂ ਬਾਅਦ ਸਾਨੂੰ ਇਹ ਤਾਂ ਦੱਸੋ ਕਿ ਹੁਣ ਤੁਸੀਂ ਆ ਦੋ ਚਾਰ ਦੋ ਦੋ ਬੰਦੇ ਤੇ ਘਰ ਢਾ ਕੇ ਡਰਾਮੇ ਕਰਦੇ ਹੋ ਤੇ ਜਦੋਂ ਗਵਰਨਰ ਸਾਹਿਬ ਨੇ ਕਿਹਾ ਸੀ ਤੁਹਾਡੇ ਡੀਜੀਪੀ ਸਾਹਿਬ ਤੇ ਚੀਫ ਸੈਕਟਰੀ ਦੀ ਹਾਜ਼ਰੀ ਚ ਕਿ ਸਕੂਲਾਂ ਤੱਕ ਨਸ਼ਾ ਪਹੁੰਚ ਗਿਆ ਕਿ ਰੰਡੀਆਂ ਦੀਆਂ ਦੁਕਾਨਾਂ ਤੱਕ ਪਹੁੰਚ ਗਿਆ ਲੜਕੀਆਂ ਨਸ਼ੇ ਦੇ ਆਦੀ ਹੋ ਰਹੀਆਂ ਉਦੋਂ ਤੁਹਾਨੂੰ ਕੋਈ ਚਿੰਤਾ ਨਹੀਂ ਸੀ ਅੱਜ ਜੇ ਹਾਲਤ ਬਣੀ ਆ ਤੇ ਇਹਦੇ ਵਾਸਤੇ ਗਵਰਨਰਟ ਜਵਾਬ ਤਾਂ ਦੇਵੇ ਪਹਿਲਾਂ ਜੇ ਹੋਮਨਿਸਟਰ ਫੇਲ ਹੁੰਦਾ ਤੇ ਹੁਣ ਤੁਸੀਂ ਉਹਦੀ ਅਸਤੀਫਾ ਦੇਣ ਦੀ بجائے ਹੁਣ ਤੁਸੀਂ ਕੈਬਨਟ ਦੀ ਸਬ ਕਮੇਟੀ ਬਣਾਤੀ ਉਹ ਕੀ ਕਰੂਗੀ ਪਹਿਲਾ ਜਿਹਦਾ ਫੇਲਰ ਹੈ ਮੁੱਖ ਮੰਤਰੀ ਸਾਹਿਬ ਕੋਲੇ ਹੋਮਨਿਸਟਰ ਹੋਵੇ ਉਹਨਾਂ ਕੋਲੇ ਜਿਹੜਾ ਮਹਿਕਮਾ ਹੋਵੇ ਤੇ ਤੁਸੀਂ ਐਡਮਿਟ ਵੀ ਕਰ ਲਓ ਕਿ ਫੇਲ ਹੋ ਗਿਆ ਕੰਮ ਤੇ ਫਿਰ ਅਸਤੀਫਾ ਨਾ ਦਿਓ ਤੇ ਕੰਮ ਕਿੱਦਾਂ ਚੱਲੂਗਾ ਜਦਾਂ ਇਮਾਨਦਾਰੀ ਰੱਖਦੇ ਵੀ ਮੈਂ ਮੇਰੇ ਤਾਂ ਮੈਂ ਤਾਂ ਫੇਲ ਹੋ ਗਿਆ ਘਟੋ ਘਟ ਕੇ ਚੀਫ ਮਿਨਿਸਟਰ ਨੂੰ ਸਿਫਾਰਿਸ਼ ਦੇਣਾ ਸੀ ਬੈਟਰ ਲਾਇਨ ਆਰਡਰ ਦੀ ਜ਼ਿੰਮੇਵਾਰੀ ਚੀਫ ਮਿਨਿਸਟਰ ਦੀ ਹੈ ਤੇ ਘਟ ਘਟ ਹੋਮ ਮਿਨਿਸਟਰੀ ਛੱਡ ਦਿੰਦੇ ਪਰ ਹੋਮ ਮਿਨਿਸਟਰੀ ਆਪਣੇ ਕੋਲੇ ਹੈ ਤੇ ਕੈਬਨਿਟ ਸਬ ਕਮੇਟੀ ਬਣਾਤੀ ਤੇ ਜਿਹੜੇ ਮੁੱਖ ਮੰਤਰੀ ਕੋਲੇ ਹੋਮ ਮਿਨਿਸਟਰੀ ਹੁੰਦਿਆ ਹੋਇਆ ਕੰਟਰੋਲ ਨਹੀਂ ਹੁੰਦਾ ਉਹ ਦੂਜੇ ਉੱਥੇ ਕੀ ਕਰਨਗੇ ਜੀ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਸਰਕਾਰ ਕੋਲੋਂ ਜਵਾਬ ਚਾਹੁੰਦੇ ਹਾਂ ਕਿ ਜਿਹੜਾ ਇਹ ਕੱਲਾ ਹੁਣ ਦੋ ਦੋ ਦਿਨ ਦੇ ਸੈਸ਼ਨ ਜਿਹੜੇ ਕਰਕੇ ਭੱਜਣ ਕਿਉਂ ਲੱਗੇ ਚਾਹੀਦਾ ਤਾਂ ਸੀ ਨਾ ਕਿ ਜੇ ਸੂਬੇ ਦਾ اجلاس ਸੱਦਿਆ ਸੀ ਤੇ ਉੱਥੇ ਸਾਰੀਆਂ ਗੱਲਾਂ ਹੁਣ 10 ਦਿਨ ਸੈਸ਼ਨ ਚੱਲਦਾ 15 ਦਿਨ ਲੋੜ ਪੈਂਦੀ 15 ਦਿਨ ਚੱਲਦਾ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਤੁਸੀਂ ਡਿਸਕਸ਼ਨ ਕਰਦੇ ਪਰ ਅੱਜ ਸਰਕਾਰ ਭੱਜ ਰਹੀ ਐ ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਇਹਨਾਂ ਗੱਲਾਂ ਦਾ ਜਵਾਬ ਤੁਹਾਨੂੰ ਅੱਜ ਨਹੀਂ ਕੱਲ ਨੂੰ ਪੰਜਾਬ ਦੀ ਜਨਤਾ ਨੂੰ ਦੇਣਾ ਪੈਗਾ ਦੂਜੀ ਜਿਹੜੀ ਗੱਲ ਮੈਂ ਕਰਨੀ ਹੈ ਕਿ ਸਾਡੀ ਪਾਰਟੀ ਦੀ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਹੈ ਉਹ ਮੈਂ ਸਾਰੇ ਹੀ ਆਗੂ ਸਹਿਬਾਨ ਤੇ ਵਰਕਰ ਸਹਿਬਾਨ ਦਾ ਧੰਨਵਾਦ ਕਰਦਾ ਕਿ ਸਾਰਿਆਂ ਦੇ ਸਹਿਯੋਗ ਦੇ ਸਦਕਾ ਸਾਰਿਆਂ ਦੀ ਮਿਹਨਤ ਦੇ ਸਦਕਾ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਮੈਂਬਰਸ਼ਿਪ ਮਹਮ ਜਿਹੜੀ ਆ ਉਹ ਆਲਮੋਸਟ ਹੁਣ ਲਾਸਟ ਸਟੇਜ ਤੇ ਆ ਕੰਪਲੀਟ ਹੋਣ ਵਾਲੀ ਅੱਜ ਦੀ ਤਰੀਕ ਚ 20 ਲੱਖ ਦੇ ਕਰੀਬ ਮੈਂਬਰਸ਼ਿਪ ਜਿਹੜੀ ਆ ਉਹ ਸਾਡੇ ਕੋਲੇ ਭਰਤੀ ਦੀ ਫੀਸ ਦੇ ਸਮੇਤ ਉਹ ਦਫਤਰ ਦੇ ਵਿੱਚ ਸਾਡੇ ਕੋਲੇ ਪਹੁੰਚ ਗਈ ਹੈ ਤੇ ਮੇਰੇ ਖਿਆਲ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਪ੍ਰੋਸੈਸ ਹੈ ਸਾਡੀ ਭਰਤੀ ਵਾਪਸ ਆਉਣ ਦੀ ਕਿਉਂਕਿ ਭਰਤੀ ਦੇਣ ਦਾ ਜਿਹੜਾ ਕੰਮ ਹੈ ਉਹ ਤਾਂ ਅਸੀਂ ਜਿਹੜਾ ਪਹਿਲਾਂ ਪਿਛਲੇ ਮਹੀਨੇ ਦੀ 20 ਤਰੀਕ ਤੋਂ ਹੀ ਬੰਦ ਕਰਤਾ ਸੀ ਪਰ ਜਿਹੜਾ ਵਾਪਸ ਭਰਤੀ ਇਕੱਠੀ ਕੀਤੀ ਹੋਈ ਹੈ ਉਹ ਲਗਾਤਾਰ ਜਮ੍ਹਾਂ ਹੋ ਰਹੀ ਹੈ ਬੜਾ ਅਨਕਰੇਜਿੰਗ ਰਿਸਪਾਂਸ ਹੈ ਸਾਰੇ ਅਗਵਾ ਤੇ ਵਰਕਰਾਂ ਨੇ ਜਿਹੜੀ ਆ ਉਹਦੇ ਵਾਸਤੇ ਮਿਹਨਤ ਕੀਤੀ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਔਰ ਅਸੀਂ 10 ਮਾਰਚ ਨੂੰ ਜਿੰਨੇ ਵੀ ਸਾਡੇ ਅਬਜ਼ਰਵਰ ਵੱਖ-ਵੱਖ ਜਣਿਆਂ ਦੇ ਜਾਂ ਸਟੇਟਾਂ ਦੇ ਲੱਗੇ ਆ ਜਿਨ੍ਹਾਂ ਦੀ ਦੇਖ ਰੱਖਤੇ ਵਿੱਚ ਇਹ ਸਾਰੀ ਪੱਤੀ ਹੋ ਰਹੀ ਆ ਉਹਨਾਂ ਦੀ ਤੇ ਨਾਲ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਜਿਹੜੀ ਇਕੱਠੀ ਆ ਉਹ ਅਸੀਂ 10 ਮਾਰਚ ਨੂੰ ਜਿਹੜੀ ਆ ਉਹ ਇੱਥੇ ਦਫ਼ਤਰ ਦੇ ਵਿੱਚ ਬੁੜਾਈ ਆ ਉਦੇ ਵਿੱਚ ਹੁਣ ਅੱਗੋਂ ਕਿਉਂਕਿ ਅਗਲੀ ਜਿਹੜੀ ਪ੍ਰੋਸੈਸ ਆ ਉਹ ਪਹਿਲਾਂ ਡਿਸਟ੍ਰਿਕਟ ਡੈਲੀਗੇਟ ਚੁਣੇ ਜਾਂਦੇ ਆ ਉਸੇ ਦੇਣੀ ਸਟੇਟ ਦੇ ਡੈਲੀਗੇਟ ਚੁਣੇ ਜਾਂਦੇ ਆ ਔਰ ਸਟੇਟ ਦੇ ਡੈਲੀਗੇਟ ਜਦੋਂ ਹਾਊਸ ਕੰਪਲੀਟ ਹੋ ਗਿਆ ਫਿਰ ਪ੍ਰਧਾਨ ਦੀ ਚੋਣ ਹੁੰਦੀ ਹੈ ਇਸ ਕਰਕੇ ਉਹ ਅਗਲੀ ਪ੍ਰੋਸੈਸ ਦੀਆਂ ਅਸੀਂ ਤਰੀਕਾ ਜਿਹੜੀਆਂ ਨੇ ਉਹ ਤੈਅ ਕਰਨੀਆਂ ਨੇ ਇਸ ਕਰਕੇ ਮੈਂ ਸਾਰੇ ਡਿਡਰ ਸੇ ਬੰਦਾ ਤੇ ਅਗੂ ਸੇ ਬੰਦਾ ਜਿਹੜਾ ਉਹ ਧੰਨਵਾਦ ਕਰਦਾ ਕੇ ਬੜਾ ਕਾਮਯਾਬੀ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਸਾਰਾ ਕੰਮ ਜਿਹੜਾ ਉਹ ਮੁਕੰਮਲ ਕੀਤਾ ਔਰ ਬਹੁਤ ਅੱਛਾ ਜਿਹੜਾ ਰਿਸਪੌਂਸ ਆ ਉਹ ਪੰਜਾਬ ਦੀ ਜਨਤਾ ਨੇ ਦਿੱਤਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਭਰਤੀ ਹੋਈ ਆ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੋਈ ਤੁਹਾਡਾ 10 ਮਾਰਚ ਨੂੰ ਪਾਰਲੀਮੈਂਟ ਦੀ ਬੋਰਡ ਦੀ ਹੋ ਰਹੀ ਪਾਰਲੀਮੈਂਟਰੀ ਬੋਰਡ ਤੇ ਜੰਨੇ ਸਾਡੇ ਜ਼ਿਲ੍ਹਿਆਂ ਦੇ ਅਬਜ਼ਰਵਰ ਲੱਗੇ ਆ ਜਾਂ ਦੂਜੇ ਸੂਬਿਆਂ ਦੇ ਅਬਜ਼ਰਵਰ ਲੱਗੇ ਕਿਉਂਕਿ ਅਗਲਾ ਹੁਣ ਪ੍ਰੋਗਰਾਮ ਅਸੀਂ ਜਿਹੜਾ ਡੈਲੀਕੇਟ ਚੋਣ ਦਾ ਉਹ ਸ਼ੁਰੂ ਕਰਨਾ ਕਿਉਂਕਿ ਇਹ ਕੰਮ ਸਾਡਾ ਹੁਣ ਜਿਆਦਾ ਨਹੀਂ ਰਹਿ ਗਿਆ ਪਰਤੀ ਵਾਪਸ ਆਉਂਦਾ ਇਹ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸ ਹੈ ਸਾਰੀ ਵਾਪਸ ਆ ਜਾਣੀ ਹੈ ਤੇ ਉਹ ਅਗਲਾ ਕੰਮ ਜਿਹੜਾ ਉਹਦੇ ਤੇ ਅਸੀਂ ਜਿਹੜਾ ਉਹ ਕਰਾਂਗੇ ਕੋਈ ਤੁਹਾਡਾ ਹੋਰ ਕੋਈ ਕਿਸੇ ਤਾਂ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ ਪਰਤੀ ਨੂੰ ਲੈ ਕੇ ਲਗਾ ਦਾ ਸਵਾਲ ਹੋਵੇ ਬਾਕੀ ਜਨਾ ਕਹਿ ਰਿਹਾ ਕਿ ਚੈਲੰਜ ਕਰਦਾ 5 ਲੱਖ ਤੋਂ ਜ਼ਿਆਦਾ ਨਹੀਂ ਚਲੋ ਗੱਲ ਇਹ ਹੈ ਕਿ ਸਾਡੇ ਕੋਲ ਤਾਂ ਜਿਹੜੀ ਜਮਾ ਉਹ ਜਦਨ ਅਸੀਂ ਹੁਣ ਡਿਊਟੀਆਂ ਲਾਵਾਂਗੇ ਤੁਹਾਡੇ ਸਾਹਮਣੇ ਜਨਤਕ ਹੀ ਕਰਦੇ ਆਂਗੇ ਤੁਹਾਨੂੰ ਦਿਖਾਈ ਦੇਵਾਂਗੇ ਅਸੀਂ ਕਿ ਸਾਡੇ ਕੋਲ ਕਿੰਨੀ ਹੈ ਕਿਉਂਕਿ ਕੱਲੀ ਭੱਤੀ ਨਹੀਂ ਆਉਂਦੀ ਭੱਤੀ ਦੇ ਨਾਲ ਪੈਸੇ ਵੀ ਜਮ੍ਹਾਂ ਹੁੰਦੇ ਆ ਜੋ ਕੁਛ ਹੁੰਦਾ ਨਾ ਇਹ ਕੱਲਾ ਸਿਸਟਮ ਹੈ ਸਾਰੀਆਂ ਡੈਲੀਕੇਟਸ ਦੀਆਂ ਲਿਸਟਾਂ ਜਿਹੜੀਆਂ ਨਾਲ ਬਕਾਇਦਾ ਬਣ ਕੇ ਆਉਂਦੀਆਂ ਕੋਈ ਇਦਾਂ ਨਹੀਂ ਕੋਈ ਜਿਹੜਾ ਹੈਗਾ ਇੱਕ ਇੱਕ ਹਲਕੇ ਦੀ ਬਕਾਇਦਾ ਤੌਰ ਦੇ ਉੱਤੇ ਲਿਸਟਾਂ ਜਿਹੜੀਆਂ ਨੇ ਉਹ ਕੱਲਾ-ਕੱਲਾ ਨਾਮ ਉਹਦਾ ਨੰਬਰ ਕਿਹੜੀ ਨੰਬਰ ਦੀ ਕਾਪੀ ਉਹਨੇ ਭਰੀ ਐ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਨਾਲ ਹੀ ਜਦੋਂ ਭਰਤੀ ਦੇ ਪੈਸੇ ਜਮ੍ਹਾਂ ਹੁੰਦੇ ਆ ਉਹ ਨਾਲ ਹੀ ਜਮ੍ਹਾਂ ਹੁੰਦੇ ਆ ਨਹੀਂ ਮੈਂ ਉਹਨੇ ਉਹਨਾਂ ਦੇ ਕਾਗਜ਼ ਰੱਖੋ ਹਾਂ ਹਾਂਜੀ ਹਾਂਜੀ ਕਿਸਾਨਾਂ ਦਾ ਅੰਦੋਲਨ ਉਹ ਕਾਦੋ ਸੀ ਕਿਸਾਨਾਂ ਦੇ ਦਿੱਕਾ ਵਾਲੀ ਕਮੇਟੀ ਦਾ ਫੈਸਲਾ ਕੀ ਹੋ ਰਿਹਾ ਹੈ ਔਰ ਕਿਵੇਂ ਦੇਖੋ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਤੋਂ ਨਿਗਰਾਨ ਕਮੇਟੀ ਇੱਕ ਅਨਾਉਂਸ ਹੋਈ ਸੀਗੀ ਅਸੀਂ ਉਹਨਾਂ ਨੂੰ ਬੜੀ ਬਾਰੀ ਬੇਨਤੀ ਕੀਤੀ ਐ ਜਦੋਂ ਭਰਤੀ ਚੱਲ ਰਹੀ ਸੀ ਵੀ ਸਾਡੇ ਵਾਸਤੇ ਹਰ ਚੀਜ਼ ਟਰਾਂਸਪੇਰੈਂਟ ਆ ਕੁਝ ਵੀ ਸਾਡੇ ਕੋਲੇ ਲੁਕਾਉਣ ਵਾਸਤੇ ਨਹੀਂ ਐ ਤੇ ਧਾਮੀ ਸਾਹਿਬ ਵੀ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਧਾਮੀ ਸਾਹਿਬ ਨੇ ਉਸ ਕਮੇਟੀ ਦੀਆਂ ਮੀਟਿੰਗਾਂ ਕਰਕੇ ਜਿਹੜੀ ਆ ਦੋ ਤਿੰਨ ਮੀਟਿੰਗਾਂ ਵੀ ਕੀਤੀਆਂ ਅਸੀਂ ਵੀ ਜਿਹੜੀ ਸਹਿਯੋਗ ਦੀ ਗੱਲ ਸੀ ਭੁੰਦਰ ਸਾਹਿਬ ਨੇ ਆਪ ਵੀ ਪਬਲਿਕਲੀ ਅਪੀਲ ਕੀਤੀ ਜਦੋਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਸ ਦਿਨ ਜੇ ਇੱਥੇ ਉਹ ਨਹੀਂ ਆਏ ਸੀ ਤਾਂ ਵੇਟ ਕਰਦੇ ਸੀ ਕਿ ਆ ਜਾਓ ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ ਫਿਰ ਭੁੰਦਰ ਸਾਹਿਬ ਘਰ ਗਏ ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵੱਲ ਤੇ ਸਾਰੇ ਇੱਕੋ ਜਿਹੇ ਆ ਜੇ ਕਿਸੇ ਨੇ ਭਰਤੀ ਲੈਣੀ ਆ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਆ ਤੁਸੀਂ ਕਰ ਲਓ ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਮੀ ਸਾਹਿਬ ਤੇ ਭੁੰਗਰ ਸਾਹਿਬ ਸੀ ਕਮੇਟੀ 'ਚ ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰਾਂ ਸੀਜ਼ਨ ਲੀਡਰਾਂ ਦੋਨੇ ਦੋਨਾਂ ਨੂੰ ਸਿਫਾ ਦੇਣਾ ਪੈ ਗਿਆ ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰੈਸ਼ਨ ਚੈਨ ਆ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਰਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਆ ਕੋਈ ਸਹਿਮਤੀ ਨਹੀਂ ਬਣ ਦਿੱਤੀ ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਆ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਆ ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭਰਤੀ ਲਾਓ ਆਪਣੀ ਉਹ ਭਰਤੀ ਲਾ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ ਪਰ ਕੁਝ ਬੰਦਿਆਂ ਨੇ ਗੁੰਮਰਾਹਕੁਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋ ਜਾਂ ਮੈਂ ਪਹਿਲਾਂ ਵੀ ਕਹਿੰਨਾ ਹੋਰ ਵੀ ਦੱਸ ਲੋ ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ ਇਸ ਕਰਕੇ ਆਕਾਤਕ ਸਾਹਿਬ ਦੇ ਜਿਹੜੀ ਹੈਗੀ ਹੈ ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸੀਫਾ ਕਿਉਂ ਅਕਾਲ ਤਖਸਬ ਨੂੰ ਭੇਜਣਾ ਪੈਂਦਾ ਕਮੇਟੀ ਤੋਂ ਕੋਈ ਕਾਰਨ ਸੀਗੇ ਤੇ ਤਾਂ ਹੀ ਭੇਜਦੇ ਨਾ ਤੁਸੀਂ ਤੁਸੀਂ ਕਹਿ ਰਹੇ ਜਿਨ੍ਹਾਂ ਦੀਆਂ ਦਾਰਾਂ ਜੁੜੀਆਂ ਹਾਂਜੀ ਚਲੋ ਤੁਹਾਨੂੰ ਪਤਾ ਹੀ ਆ ਤੁਹਾਨੂੰ ਪਤਾ ਹੀ ਨਹੀਂ ਤਾਂ ਹੌਲੀ-ਹੌਲੀ ਜਿਹੜੀਆਂ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਥੱਲੇ ਬਾਹਰ ਆਪੀ ਆ ਜਾਨੀ ਵੀ ਉਹਨਾਂ ਦਾ ਮਕਸਦ ਕੀ ਸੀਗਾ ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਨੀ ਕੋ ਅਸੀਂ ਤੇ ਮੈਂ ਮੈਂ ਚੋਣਾਂ ਪਿਆਪੇ ਹੀ ਉਹਨਾਂ ਨੇ ਜਿੰਨੇ ਕਾਲੇ ਪਏ ਆ ਉਹਨਾਂ ਨੇ ਆਪਣੀ ਮੰਨਛਾ ਆਪੇ ਚਾਰ ਕਰ ਦੇਣੀ ਹੈ ਮੈਂ ਮੈਨੂੰ ਕਹਨ ਤੁਸੀਂ ਇਸ ਪੱਲੇ ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕਰਦੀ ਹੈ ਵੀ ਅਸੀਂ ਭਾਸ਼ੀ ਕਰਾਂਗੇ ਕੀ ਲੱਗ ਰਿਹਾ ਹੈ ਇਸ ਪਾਸੇ ਜਰੂਰੀ ਕਰੀ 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 ਕਰ ਰਹੇ ਹੈ ਦੇਖੋ ਗੱਲ ਇਹ ਹੈ ਨਾ ਵੀ ਗੁਰੂ ਘਰ ਜਾ ਕੇ ਗੁਰੂ ਘਰ ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਕੋ ਰੋਕ ਸਕਦਾ ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ ਚਾਹੇ ਹਰ ਮੰਦਰ ਸਾਹਿਬ ਕਰ ਲੋ ਚਾਹੇ ਕਾਲ ਤਿਕ ਸਾਹਿਬ ਤੇ ਕਰ ਲੋ ਚਾਹੇ ਕਿਸੇ ਹੋਰ ਗੁਰਦਰਾ ਸਾਹਿਬ ਕਰ ਲੋ ਕਿਸੇ ਕਿਸੇ ਥਾਂ ਤੇ ਕਰ ਲੋ ਤੁਸੀਂ ਆਪ ਗਏ ਹੋ ਆਪ ਹੀ ਸੰਤਾ ਸਿੰਘ ਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ ਤੁਸੀਂ ਅਰਦਾਸ ਕਰਕੇ ਆ ਗਏ ਤੇ ਉਹਦੇ ਤੇ ਅਰਦਾਸ ਕੀਤਾ ਦੱਸੋ ਕਹੋ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਭਰਤੀ ਸ਼ੁਰੂ ਕਰ ਲੋ ਜਾਂ ਉਹਨਾਂ ਨੇ ਆਪਣੇ ਲੈਵਲ ਤੇ ਨਹੀਂ ਇਹ ਤੁਸੀਂ ਜਥੇਦਾਰ ਸਾਹਿਬ ਨੂੰ ਨਹੀਂ ਪੁੱਛ ਲੋ ਮੈਂ ਮੈਂ ਜਥੇਦਾਰ ਜੀ ਦੇ ਵਿਆਪ ਤੇ ਕੁਝ ਕਿਉਂ ਕਵਾਂ ਜਹਦਾਰ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ ਤੇ ਇਹਨਾਂ ਚੋਂ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ ਉਹ ਤਾਂ ਆਪ ਤਾਂ ਹੀ ਪੈਪਰਲ ਸ਼ੁਰੂ ਕਰਤਾ ਉਹਨਾਂ ਨੇ ਉਹ ਤਾਂ ਦੇਖੋ ਕੋਈ ਗਮਰਾਹ ਕਰੀ ਜਾਵੇ ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਆ ਪਹਿਲੀ ਤੇ ਗੱਲ ਹੈ ਇਹ ਪਾਰਟੀ ਦਾ ਸੰਵਿਧਾਨ ਆ ਮੈਂ ਅੱਗੇ ਵੀ ਬੀਪੀਪੀ ਦੱਸਿਆ ਸੀਗੇ ਤੇ ਭਰਤੀ ਦੇ ਡਾਟਾ ਕੋਈ ਵੱਖਰੀਆਂ ਨਾ ਉਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਦਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਵੀ ਮੈਂ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ ਤੁਹਾਡੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਤੁਸੀਂ ਕਰ ਲਓ ਉਹਨਾਂ ਨੇ ਸਾਨੂੰ ਕਿਹਾ ਸੀ ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ ਤੁਸੀਂ ਉਹਨਾਂ ਉਹਨਾਂ ਨੂੰ ਕੰਟਰੋਵਰਸੀ 'ਚ ਨਾ ਪਾਓ ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ। ਔਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਮੇਰੇ ਕੋਲ ਹੀ ਆ। ਦੋ ਸ਼੍ਰਮਣੀ ਅਕਾਲੀ ਦਲ ਵਰਕਿੰਗ ਕਮੇਟੀ ਵਿਲ ਹੈਵ ਦਾ ਡੇਟਸ ਆਫ એનਰੋਲਮੈਂਟ ਐਂਡ ਇਲੈਕਸ਼ਨ। ਤੇ ਹੁਣ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ ਉਹਦੀ ਮਰਜ਼ੀ ਆਪਣੀ। ਦੇਖੋ ਜੇ ਤੱਕ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਹੈ ਜਿਵੇਂ ਹੁਣ ਇੱਕ ਮੁਖਸਰ ਮਾਗੀ ਦੇ ਉੱਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਿਆ ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰ ਜੇ ਸਦਾ ਸਿਮਰਨਜੀਤ ਸਿੰਘ ਮਾਨਹਰ ਨੇ ਕਰਨੀ ਉਹ ਜਦੋਂ ਮਰਜ਼ੀ ਕਰਨ ਆਪਣੀ ਅਸੀਂ ਉਹ ਤੋਂ ਰੋਕਦੇ ਨਹੀਂ ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿੰਮੇ ਮਰਜ਼ੀ ਕਰਨ ਲੇਕਿਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਇੱਕ ਜਿਹੜੀ ਹੈ ਰਜਿਸਟਰਡ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ ਤਕੜੀ ਚੌਕ ਨਿਸ਼ਾਨ ਹੈ ਸਾਡਾ ਇੱਕ ਸੰਵਿਧਾਨ ਹੈ ਔਰ ਇਹਦੇ ਵਿੱਚ ਥਾਂ ਥਾਂ ਤੇ ਲਿਖਿਆ ਹੋਇਆ ਹੈ ਪਹਿਲਾਂ ਤੇ ਮੈਂ ਤੁਹਾਨੂੰ ਪਹਿਲੀ ਲਾਈਨ ਪੜ੍ਹ ਦਿੰਦਾ ਆ ਭਰਤੀ ਦਾ ਪਹਿਲਾ ਸ਼ਬਦ ਹੈ ਅਨਰੋਲਮੈਂਟ ਫੀਸ ਤੇ ਜਿਹੜੀ ਭਰਤੀ ਦਾ ਕਿਹਾ ਪਹਿਲੀ ਲਾਈਨ ਹੀ ਆ ਦਾ ਅਨਰੋਲਮੈਂਟ ਫੀ ਸ਼ਲ ਬੀ ਡਿਪਾਜ਼ਿਟਡ ਇਨ ਦਾ ਆਫਿਸ ਆਫ ਸ਼੍ਰੋਮਣੀ ਅਕਾਲੀ ਦਲ ਆ ਜਿੰਨੇ ਹੁਣ ਕਰ ਰਹੇ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਦਫਤਰ ਜਮਾ ਕਰਾ ਰਹੇ ਕੋਈ ਵੱਖਰਾ ਅਕਾਊਂਟ ਖੋਲ ਸਕਦਾ ਤੁਸੀਂ ਦੱਸੋ ਰਜਿਸਟਰਡ ਪਾਰਟੀ ਆ ਰੈਜੂਲੇਸ਼ਨ ਪੈਂਦਾ ਬੈਂਕ ਚ ਅਕਾਊਂਟ ਖੁੱਲਦਾ ਦਸਕਤ ਜਾਂਦੇ ਆ ਕਿ ਇਹਦੇ ਇਹਦੇ ਦਸਕਤ ਚਾਹੀਦੇ ਆ ਆ ਪੂਰਾ ਇੱਕ ਇੱਕ ਚੀਜ਼ ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ ਕੋਈ ਇਹ ਨਹੀਂ ਕਿ ਜਿੱਦਾਂ ਕੋਈ ਮਰਜ਼ੀ ਕਰਕੇ ਚਲਾਈ ਗਈ ਹੈ ਪਾਰਟੀ ਅਕਾਊਂਟਸ ਵਿਲ ਬੀ ਮੇਨਟੇਨਡ ਇਨ ਐਨੀ ਬ੍ਰਾਂਚ ਆਫ ਦੀ ਸ਼ੈਡਿਊਲਡ ਬੈਂਕ ਐਂਡ ਵਿਲ ਬੀ ਆਪਰੇਟਿਡ ਬਾਈ ਪ੍ਰੈਜ਼ੀਡੈਂਟ ਆਫ ਦੀ ਟ੍ਰੇਜ਼ਰਰ ਐਂਡ ਵਨ ਆਫਿਸ ਬੀਨ ਡੈਜ਼ਿਗਨੇਟਡ ਬਾਈ ਪ੍ਰੈਜ਼ੀਡੈਂਟ ਫਾਰ ਥਿਸ ਪਰਪਸ ਤੇ ਦੱਸੋ ਕੌਣ ਗਮਰਾਇ ਕਰ ਰਿਹਾ ਨਾ ਜੇ ਕੋ ਕਵੇ ਪੀ ਮੈਂ ਸ਼ੁਰੂ ਕਰਨੀ ਹੈ ਪ੍ਰੈਜ਼ੀਡੈਂਟ ਤੇ ਖਜ਼ਾਨਚੀ ਪਹਿਲੀ ਲਾਈਨ ਮੈਂ ਪੜ੍ਹ ਕੇ ਦੱਸ ਦਿੱਤੀ ਕਿ ਭਰਤੀ ਉੱਥੇ ਜਮ੍ਹਾਂ ਹੋਣੀ ਹੈ ਦੂਜੀ ਗੱਲ ਦਾ ਵਰਕਿੰਗ ਕਮੇਟੀ ਸ਼ਲ ਹਵ ਦਾ ਪਾਵਰਸ ਟੂ ਮੇਕ ਰੂਲਸ ਰਿਗਾਰਡਿੰਗ ਮੇਨਟੇਨੈਂਸ ਆਫ ਅਕਾਊਂਟਸ ਠੀਕ ਹੈ ਜੀ ਇਹ ਪਾਰਟੀ ਦਾ ਸੰਵਿਧਾਨ ਹੈ ਦਾ ਅਕਾਊਂਟਸ ਆਫ ਸ਼੍ਰੋਮਣੀ ਕਾਲੀਦਾਲ ਵਿਲ ਬੀ ਐਡੀਟਡ ਆਡੀਟਡ ਐਨੋਡਿਟ ਐਂਡ ਆਡਿਟ ਰਿਪੋਰਟ ਵਿਲ ਬੀ ਪਲੇਸਡ ਬਿਫੋਰ ਦੀ ਮੀਟਿੰਗ ਆਫ ਵਰਕਿੰਗ ਕਮੇਟੀ ਦਾ ਵਰਕਿੰਗ ਕਮੇਟੀ ਵਿਲ ਅਪਾਇੰਟ ਆਡੀਟਰਸ ਫਾਰ ਅਕਾਊਂਟਸ ਆਫ ਡਿਸਟ੍ਰਿਕਟ ਜਥੰਦ ਸਾਹਾਂ ਤਾਂ ਦੇ ਉੱਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਡਿਫਾਈਨਡ ਆ ਇਸ ਕਰਕੇ ਇਹ ਨਹੀਂ ਹੁੰਦਾ ਕਿ ਮੈਂ ਕਿਸੇ ਦੀ ਦੁਕਾਨ ਦੀਆਂ ਪਰਚੀਆਂ ਛਪਾ ਕੇ ਤੇ ਉਹਦੇ ਬਿੱਲ ਕੱਟਨੇ ਸ਼ੁਰੂ ਕਰ ਦਿਆ ਹਰ ਚੀਜ਼ ਰਜਿਸਟਰਡ ਆ ਸਾਡਾ ਅਕਾਊਂਟ ਹੈ ਸਾਡੀ ਇਨਕਮ ਟੈਕਸ ਦੀ ਰਿਟਰਨ ਹੁੰਦੀ ਆ ਸਾਡੇ ਇਲੈਕਸ਼ਨ ਕਮਿਸ਼ਨ ਨੂੰ ਰਿਟਰਨਾਂ ਫਾਈਲ ਹੁੰਦੀਆਂ ਇਲੈਕਸ਼ਨ ਦਾ ਸਾਰਾ ਖਰਚਾ ਇਲੈਕਸ਼ਨ ਕਮਿਸ਼ਨ ਨੂੰ 서ਮਿਟ ਹੁੰਦਾ ਅਕਾਊਂਟ ਸਾਰੇ ਆਡਿਟ ਹੁੰਦੇ ਆ ਇਹਦਾ ਮਤਲਬ ਤਾਂ ਫਿਰ ਜਿਹੜੀ ਮਰਜ਼ੀ ਪਾਰਟੀ ਦਾ ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ੍ਹ ਕੇ ਤੇ ਭਰਤੀ ਛਪਾ ਕੇ ਮੈਂ ਇਹਦਾ ਹੁਣ ਕਰ ਸਕਦਾ ਫਿਰ ਜਿਹੜੀ ਉਹ ਭਰਤੀ ਦੀ ਪਰਚੀਆਂ ਪੁੱਛੀਆਂ ਛਪਾ ਰਹੇ ਆ ਇਹ ਜੋ ਕਰ ਰਹੇ ਹਾਂ ਗਲਤ ਸਗੋ ਕੋਈ ਤੁਹਾਡੇ ਕੋਲ ਕੋਈ ਪਰਚੀ ਆਈ ਤਾਂ ਸਾਨੂੰ ਦੱਸਿਆ ਵੀ ਆਈ ਤਾਂ ਆਈ ਤਾਂ ਲੱਭਦੇ ਫਿਰਦੇ ਆ ਵੀ ਪਤਾ ਲੱਗੇ ਵੀ ਸਾਡੀ ਤਾਂ ਨਹੀਂ ਕੋਈ ਛਪਾਈ ਫਿਰਦਾ ਕੋਈ ਆਪਣੀ ਛਪਾ ਲਵੇ ਕਿਸੇ ਦੀ ਕੋਈ ਬੱਕਰੀ ਸਾਨੂੰ ਕੋਈ ਤਰਾਜ ਨਹੀਂ ਜੇ ਕਿਸੇ ਨੇ ਕੋਈ ਬੱਕਰੀ ਰਜਿਸਟਰ ਕਰਾਈ ਹੈ ਉਹਦਾ ਸਾਨੂੰ ਕੋਈ ਤਰਾਜ ਨਹੀਂ ਪਰ ਪਰ ਤੁਸੀਂ ਆਪ ਸਿਆਣੇ ਪੜੇ ਲਿਖੇ ਹੋ ਆ ਜਿਹੜੀ ਵਰਕਿੰਗ ਕਮੇਟੀ ਦੇ ਰੈਜੂਲੇਸ਼ਨ ਤੋਂ ਬਿਨਾ ਤੇ ਕੋਈ ਅਕਾਊਂਟ ਖੋਲ ਸਕਦਾ ਪਾਰਟੀ ਦਾ ਮਤਲਬ ਇਹ ਹੋਊਗਾ ਵੀ ਇਹ ਲੱਗੇਗਾ ਕਾਰਤੀਕਰ ਬਣੂਗਾ ਜਿਵੇਂ ਕਿਹਾ ਜਾ ਰਿਹਾ ਚਰਚਾਵਾਂ ਚੱਲ ਰਹੀਆਂ ਨੇ ਜਿੱਥੇ ਆਪਣੇ ਗਿਆਨੀ ਲੱਭ ਤੁਸੀਂ ਤੋਂ ਤੋਂ ਨਾਲ ਨਹੀਂ ਮਕਸਦ ਇਹ ਹੈ ਜੇ ਮਰਦੇ ਹੋ ਵੀ ਉਸੇ ਇਸ ਦੀ ਇੱਕ ਕੜੀ ਦੇ ਤੌਰ ਤੇ ਦੇਖਿਆ ਜਾਂਦਾ ਤੁਸੀਂ ਬੜੇ ਢੂੰਗੇ ਪੱਤਰਕਾਰ ਹੋ ਤੁਸੀਂ ਚਰਚਾਵਾਂ ਦੇ ਨਾਂ ਨਾ ਪਾਓ ਤੁਹਾਨੂੰ ਸਾਰਾ ਪਤਾ ਤੇ ਕੀ ਕੁਝ ਕੀ ਕੀ ਕੁਝ ਚੱਲ ਰਿਹਾ ਤਾਨੂੰ ਦੱਸ ਦੋ ਭਾਵੇਂ ਸਾਰੀ ਗੱਲ ਦੀ ਇਸ ਕਰਕੇ ਸਾਨੂੰ ਵੀ ਕਾਫੀ ਕੁਝ ਪਤਾ ਹੈ ਪਰ ਅਸੀਂ ਕੁਝ ਚੀਜ਼ਾਂ ਸਮੇਂ ਤੋਂ ਪਹਿਲਾਂ ਨਹੀਂ ਕਹਿਣੀਆਂ ਚਾਹੁੰਦੇ ਮੈਂ ਤਾਂ ਹੀ ਕਿਹਾ ਸੀ ਕਿ ਆਪਾਂ ਹੀ ਤੁਹਾਡੇ ਸਾਹਮਣੇ ਥੱਡ ਕੇ ਗੱਲ ਆ ਜਾਣੀ ਹੈ ਕਿ ਕੁਝ ਬੰਦੇ ਕੀ ਕਰਨਾ ਚਾਹੁੰਦੇ ਆ ਆਦਰਵਾਇਜ਼ ਕੋਈ ਅਸੀਂ ਕਿੰਨੀ ਵਾਰੀ ਬੇਨਤੀ ਕੀਤੀ ਇੱਕ ਵਾਰੀ ਨਹੀਂ ਤੁਹਾਡੇ ਸਾਹਮਣੇ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਲੀ ਸੀਨੀਅਰ ਲੀਡਰਸ਼ਿਪ ਨੇ ਕਹਿ ਆ ਸੀ ਕਿ ਕੋਈ ਭਰਤੀ ਦੀਆਂ ਕਾਪੀਆਂ ਲੈਣਾ ਚਾਵੇ ਸਾਡੇ ਦਫ਼ਤਰੋਂ ਆ ਕੇ ਲੈ ਸਕਦਾ ਖੁੱਲ ਕੇ ਕਹਿ ਆ ਸੀ ਜੇ ਨਹੀਂ ਕਿਹਾ ਤਾਂ ਤੁਸੀਂ ਜਵਾਬ ਦੇ ਸਕੋ ਕਦੀ ਪੱਖਪਾਤ ਨਹੀਂ ਅਸੀਂ ਕੀਤਾ ਕਿਉਂਕਿ ਪਾਰਟੀ ਦਾ ਇੱਕ ਫੈਮਿਲੀ ਮੈਟਰ ਹੁੰਦਾ ਭਰਤੀ ਅਸੀਂ ਜਿਹੜੀ ਮੇਨ ਟੇਰ ਜਿਹੜੀ ਵੀ ਸਥਾਪਤੀ 'ਚ ਬੈਠੀ ਆ ਉਹਦੀ ਡਿਊਟੀ ਬੰਦੀ ਹੁੰਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਅਸੀਂ ਆਪਣੀ ਜ਼ਿੰਮੇਵਾਰੀ ਉਹ ਪੂਰੀ ਨਿਭਾਈ ਆ ਅਸੀਂ ਕਦੀ ਉਸ ਗੱਲ ਤੋਂ ਜ਼ਿੰਮੇਵਾਰੀ ਤੋਂ ਭੱਜੇ ਨਹੀਂ ਪਰ ਅਸੀਂ ਆਲ ਸੁਣ ਕੇ ਹੈਰਾਨ ਹੁੰਨੇ ਆ ਜਦੋਂ ਮੀਡੀਆ 'ਚ ਖਬਰ ਪੜ੍ਹਦੇ ਆ ਕਿ ਸ਼ਰੋਮਣੀ ਅਕਾਲੀ ਦਲ ਦੀ ਭਤੀ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਤਾਂ ਖਤਮ ਹੋਣ ਲੱਗੀ ਇਸ ਤਰ੍ਹਾਂ ਗੁਮਰਾਹ ਨਹੀਂ ਕਿਸੇ ਨੂੰ ਕਰਨਾ ਚਾਹੀਦਾ ਆਕਾਲ ਤਖ ਸਾਰਿਆਂ ਦਾ ਸਾਝਾ ਸਾਡਾ ਵੀ ਹੈ ਪਰ ਅਸੀਂ ਆਕਾਲ ਤਖ ਸਾਹਿਬ ਦੇ ਨਾਮ ਦੇ ਉੱਤੇ ਕਿਸੇ ਨੂੰ ਗੁਮਰਾਹ ਨਹੀਂ ਕਰ ਸਕਦੇ ਕਿਸੇ ਨੇ ਜਾਣਾ ਮੱਥਾ ਟੇਕਣਾ ਮੱਥਾ ਟੇਕ ਕੇ ਕੋਈ ਅਰਦਾਸ ਕਰਨਾ ਉਹ ਸਾਰਿਆਂ ਵਾਸਤੇ ਖੁੱਲੀ ਹੈ ਗੁਰੂ ਦਾ ਘਰ ਹੈ ਸਾਰਿਆਂ ਵਾਸਤੇ ਖੁੱਲਾ ਜਿਹੜਾ ਮੱਦੀ ਜਾਵੇ ਕਰ ਜਿਵੇਂ ਤੁਸੀਂ ਬਿਮਾਗੀ ਨਾਲ ਜਵਾਬ ਦਿੰਦੇ ਹੋ ਹਲਕੇ ਦਿੰਦੇ ਹੋ ਸਿੱਧਾ ਦਿੰਦੇ ਹੋ ਤੇ ਦਸ ਹੀ ਦੋ ਦੋ ਚੜਦੇ ਨੇ ਇੰਤਜ਼ਾਰ ਕਿਉਂ ਕਰਨਾ ਸਾਰਾ ਨਹੀਂ ਮੈਂ ਚਾਹੁੰਦਾ ਵੀ ਬ੍ਰੇਕਿੰਗ ਤੁਹਾਡੇ ਲੋ ਆਵੇ ਮੈਂ ਤੁਹਾਡਾ ਹੱਕ ਨਹੀਂ ਮਾਰਨਾ ਚਾਹੁੰਦਾ ਫੇਰ ਫੇਰੋ ਤੁਹਾਡੀ ਤੁਹਾਡੀ ਬ੍ਰੇਕਿੰਗ ਨਹੀਂ ਬਣਨੀ ਇਸ ਕਰਕੇ ਮੈਂ ਮੈਂ ਰਾਜਨੀਤਿਕ ਵਰਕਰ ਵਾਲੀ ਥਾਂ ਹੀ ਰਹਿਣਾ ਚਾਹੁੰਦਾ ਮੈਂ ਮੀਡੀਆ ਦੀ ਥਾਂ ਨਹੀਂ ਲੈਣਾ ਚਾਹੁੰਦਾ ਉਹ ਸੋਹਣੀ ਤੁਹਾਡੀ ਲੱਗਦੀ ਹੈ ਇੱਕੋ ਦਮ ਵੀ ਬ੍ਰੇਕਿੰਗ ਪਈ ਆ ਆ ਆ ਬਣ ਗਿਆ ਸਾਨੂੰ ਮਤਲਬ ਹੈ ਜੀ ਕੋਈ ਵਾਰ ਹਿੰਦੀ ਵਿੱਚ ਵੀ ਆ ਬਤਾ ਦਿਜੀਏ ਪੂਰਾ ਕਾਪ ਲੈ ਲਾ ਮਚਾ ਹੋਇਆ ਪੰਜਾਬ ਮਾਰਡ ਕੋ ਪਾਰ ਦੇਖਿਏ ਇਸ ਸਮੇ ਅਫਸੋਸ ਇਸ ਬਾਤ ਦਾ ਹੈ के दिल्ली वालों की खुशामदी के लिए तो पूरी पंजाब की सरकार जो है चंडीगढ़ के जो एयरपोर्ट से लेके तो वपासना सेंटर तक होशियारपुर तक रेड कारपेट बिछा रही सौ सौ गाड़ियों का काफड़ा चल रहा है एक उस व्यक्ति को वहां छोड़ने के लिए जिसके पास कोई कॉन्स्टिट्यूशन पोस्ट नहीं है जिसका पंजाब के साथ किसी तरह का कोई संबंध नहीं है लेकिन जो देश का अन्नदाता है उसके लिए कर्फ्यू जैसे हालात पैदा किए जा रहे हैं कि वो अपने गांव से चल के अपनी राजधानी में यहां आके पीसफुली प्रोटेस्ट भी नहीं कर सकता पहले मुख्यमंत्री साहब ने गड़बड़ा के उनको अपमानित किया अब उनके रास्ते बंद हुए उनके लीडर्स अरेस्ट कर लिए गए हैं उनको थाने में बिठा के जलील किया जा रहा तो ये है कि जो अपने हैं उनके साथ ये व्यवहार हो रहा जो दिल्ली वाले हैं उनको आंखों पे बिठा के सरकार बैठी है अब फैसला आने वाले समय में पंजाब की जनता करेगी कि इसकी सजा जो है आम आदमी पार्टी को वो क्या देगी उसके लिए इनको तैयार रहना चाहिए थैंक यू